ਕੀ ਹਾਲ ਚਾਲ? ਆ ਗਏ ਬੇਸ਼ਰਮ ਦੁਨੀਆ ਦੇ ਨਾਲ। ਨਹੀਂ ਨਹੀਂ ਭਾਜੀ, ਤੁਹਾਨੂੰ ਨਹੀਂ ਕਿਹਾ, ਤੁਹਾਨੂੰ ਨਹੀਂ ਕਿਹਾ, ਤੁਹਾਨੂੰ ਨਹੀਂ ਕਿਹਾ। ਰੀਲਾਂ ਵਾਲੇ ਪਹਿਲਾਂ ਵੀ 10 ਪਾਰਟ ਬਣਾਏ ਸੀ, ਪਰ ਉਹ ਘੱਟ ਰਹਿ ਗਏ ਸੀ ਮੈਨੂੰ ਲੱਗਦਾ, ਕਿਉਂਕਿ ਗੰਦ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਆਓ ਨਵੀਂ ਸੀਰੀਜ਼ ਸ਼ੁਰੂ ਕਰੀਏ, ਆਓ ਤੁਹਾਨੂੰ ਲੋਕਾਂ ਦੇ ਰੰਗ ਦਿਖਾਈਏ, ਉਹ ਸੌਰੀ, ਰੀਲਾਂ ਦਾ ਗੰਦ ਦਿਖਾਈਏ।
ਹਾਂ ਬਈ ਮੋਗੇ ਵਾਲਿਓ, ਕੀ ਚਾਹੀਦਾਗਾ?
ਮੋਗੇ ਵਾਲਿਆਂ ਨੂੰ ਕੁਝ ਨਹੀਂ ਚਾਹੀਦਾ, ਮੋਗੇ ਵਾਲਿਆਂ ਨੂੰ ਜਵਾਕ ਪੜ੍ਹੇ ਲਿਖੇ ਚਾਹੀਦੇ ਆ। ਕਹਿਣ ਨੂੰ ਤਾਂ ਸਕੂਲ ਦੀ ਮਸ਼ਹੂਰੀ ਸੀ, ਪਰ ਜਦੋਂ ਤੁਸੀਂ ਆਪ ਹੀ ਜਵਾਕਾਂ ਨੂੰ ਰੀਲਾਂ ਤੇ ਮੂਹਰੇ ਕਰੀ ਜਾਓਗੇ, ਫਿਰ ਕਾਪੀਆਂ ਤੇ ਦਿਲ ਤਾਂ ਕੌਣ ਚੜਾਊਗਾ?
ਪੜ੍ਹਨ ਲਈ ਵਧੀਆ ਸਕੂਲ ਚਾਹੀਦਾ, ਮਿਲ ਜਾਊਗਾ।
ਪੁੱਤ ਸਕੂਲ ਮਿਲ ਗਿਆ, ਤੁਸੀਂ ਜਾਓ ਪੜੋ ਜਾ ਕੇ। ਜਾ, ਪੀਰੀਅਡ ਸਟਾਰਟ ਹੋਣ ਵਾਲਾ ਪੁੱਤ ਤੇਰਾ, ਜਾ।
ਓ ਤੂੰ ਜਾ।
ਜਾ।
ਫਿਰ ਲਈ 4x4 ਚਾਹੀਦੀ ਆ, ਉਹ ਵੀ ਖੜੀ ਆ।
4x4 ਦਾ ਤਾਂ ਪਤਾ ਨਹੀਂ, ਪਰ 4x4 ਦਾ ਜ਼ਰੂਰ ਪਤਾ ਹੋਣਾ ਚਾਹੀਦਾ। ਇਹ ਸਾਲਾ ਜਵਾਕ ਜਾ ਕਿੱਧਰ ਰਹੇ ਐ? ਰੀਲਾਂ ਵਾਲਾ ਮੋੜ ਨਹੀਂ ਮੁੜਨਾ ਬੇਟਾ, ਸਿੱਧਾ ਜਾਣਾ ਹੈ। ਇਹੀ ਰੀਲਾਂ ਕਿਤੇ ਮੈਡਮਾਂ ਤੋਂ ਬਣਾਈਆਂ ਹੁੰਦੀਆਂ, ਫੇਰ ਉਹਨਾਂ ਦੇ ਘਰਦਿਆਂ ਨੇ ਘਰੇ ਬਹਾ ਲੈਣੀਆਂ ਸੀ। ਆਖੇ ਲੈ ਤੁਸੀਂ ਟੈਟ ਕਲੀਅਰ ਕਰਕੇ ਰੀਲਾਂ ਪਾਉਣ ਗਈਆਂ ਜੋ ਉੱਥੇ। ਚੱਲ ਘਰੇ।
ਵਾਲ ਜੇ ਖੁੱਲੇ ਹੀ ਰੱਖਿਆ ਕਰ, ਤੇਰੇ ਸੋਹਣੇ ਲੱਗਦੇ ਆ। ਹਾਏ ਵਾਲ
ਖੁੱਲੇ ਠੀਕ ਆ, ਵੈਸੇ ਵੀ ਇਹ ਬੰਨੇ ਨਹੀਂ ਜਾਣੇ। ਕੀ ਗੱਲ ਨੰਗੇ ਪੈਰੀ ਫਿਰਦਾ, ਵਰਤ ਰੱਖੇ ਆ ਕਿ ਠੁਮਕਾ ਨਹੀਂ ਨਿਕਲਦਾ? ਤੇ
ਦੀਆਂ ਜੀਨਾਂ ਨੀ, ਦਿਲ ਤੋੜਨ ਦੀਆਂ ਮਸ਼ੀਨਾਂ ਨੀ, ਹਾਏ।
ਜਿਨ੍ਹਾਂ ਦੀ ਜਦੋਂ ਗੱਲ ਹੋਈ ਉਹਨੂੰ ਪਾ ਵੀ ਲੈਂਦਾ, ਲੋਅਰ ਪਾ ਕੇ ਠੁਮਕੇ ਲਾਉਣ ਦੀ ਕੀ ਲੋੜ ਸੀ ਯਾਰ? ਸੋਸ਼ਲ ਮੀਡੀਆ ਬਣਿਆ ਲੋਕਾਂ ਦੇ ਉੱਭਰਦਾ ਟੈਲੈਂਟ, ਚੱਲ ਲੋਕਾਂ 'ਚ ਟੈਲੈਂਟ ਆ ਜਿਹੜਾ ਕਲਾ ਵਿਖਾਣ ਇੱਥੇ, ਇਹ ਆਪਦੇ ਕੀੜੇ ਕੱਢੀ ਜਾਂਦੇ ਆ। ਅੰਨੀ ਦੇ ਨਾ ਹੋਣ ਤਾਂ।
ਹਾਏ ਵਾਲ ਜੇ ਖੁੱਲੇ ਹੀ ਰੱਖਿਆ ਕਰ, ਤੇਰੇ ਸੋਹਣੇ ਲੱਗਦੇ।
ਉਦਾਂ ਸਾਰਾ ਕੁਝ ਹੀ ਓਪਨ ਹੈ ਜ਼ਿੰਦਗੀ 'ਚ, ਬਸ ਕੱਲੇ ਕਮੈਂਟ ਹੀ ਕਲੋਜ਼ ਆ। ਐਦਾਂ ਨਾ ਕਰੋ ਤੁਸੀਂ। ਹਾਂ।
यार, मैं तो बड़ा आदमी कभी नहीं बन सकती। क्यों? क्योंकि मैं औरत हूँ।
ਇਹ ਦੁਨੀਆ ਹੈ, ਇੱਥੇ ਸਭ ਕੁਝ ਹੋ ਸਕਦਾ, ਪਰ ਤੂੰ ਤਾਂ ਔਰਤ ਵੀ ਨਹੀਂ ਬਣ ਸਕਦੀ, ਕਿਉਂਕਿ ਤੂੰ ਤਾਂ ਇਨਫਲੂਐਂਸਰ ਹੈ। ਜਿਆਨ ਹੈ ਆਪ।
जियान हैं आप।
ਦੇਖ, ਸਿੰਪਲ ਜਿਹੀ ਗੱਲ ਆ, ਜੇ ਤੂੰ ਅੱਖਾਂ ਦੇ ਸਾਹਮਣੇ ਨਹੀਂ ਰਹਿਣਾ, ਤੂੰ ਸਾਡੇ ਦਿਲ ਮੋੜ ਦੇ।
ਮੋੜ ਤਾਂ ਦਿੰਨਾ, ਪਰ ਦਿਲ ਹੈ ਕਿੱਥੇ? ਮੰਗਦੀ ਤਾਂ ਐ ਪਈ ਹੈ ਜਿਵੇਂ ਰਿੰਗਲਾਈਟ ਲੈ ਕੇ ਗਿਆ ਹੁੰਨਾ ਇਹਦੀ ਰੀਲਾਂ ਬਣਾਉਣ ਨੂੰ ਮੈਂ।
ਤੂੰ ਸਾਡੇ ਦਿਲ ਮੋੜ ਦੇ।
ਕਦੋਂ ਫੜਾਇਆ ਸੀ?
ਤੂੰ ਸਾਡੇ ਦਿਲ ਮੋੜ ਦੇ।
ਹੈਂ? ਕਦੋਂ ਫੜਾਇਆ ਸੀ?
ਮੈਂ ਕਿਸੇ ਹੋਰ ਨੂੰ ਅੱਗੇ ਦੇਣ ਜੋਗੀ ਹੋਵਾਂ।
ਕਿਹਨੂੰ ਦੇਣਾ? ਇਹ ਲੈਣ ਦੇਣ ਕਿੰਨਾ ਕੁ ਟਾਈਮ ਚੱਲੀ ਜਾਊਗਾ? ਇੱਕ ਤੇ ਟਿਕਾ ਨਹੀਂ ਆਉਂਦਾ, ਅੱਗੇ ਦੇਣਾ। ਸਾਲਾ ਗੋਭੀ ਦਾ ਫੁੱਲ ਹੈ ਕਿ ਦਿਲ?
ਦੇਣ ਜੋਗੀ ਹੋਵਾਂ। ਤੂੰ ਐਵੇਂ ਆਪਣੇ ਕੋਲ ਰੱਖਿਆ ਪਿਆ ਹੈ, ਐਕਸਪਾਇਰ ਹੋ ਜਾਣਾ।
ਐਕਸਪਾਇਰ ਨੂੰ ਉਹ ਕੀ ਟੱਟੀ ਦੀ ਗੋਲੀ ਆ? ਸਾਲਾ ਸਮਝ ਨਹੀਂ ਆਉਂਦਾ ਇਹਦੇ 'ਚ ਕਿਹੜਾ ਟੈਲੈਂਟ ਸੀ। ਹੁਣ ਤੂੰ ਕਿਉਂ ਵੇਖੀ ਜਾਂਦਾ? ਖਾ ਲਾ।
ਦੇ।
बेटी नहीं खोखा है, प्यार एक धोखा है।
ਬੇਟੀ ਤਾਂ ਵਾਕਈ ਨਹੀਂ ਆ, ਪਰ ਬੁੜਕੀ ਤਾਂ ਐ ਜਾਂਦਾ ਜਾਂ ਜਾਂਦੀ ਹੈ ਜਿਵੇਂ ਸੀਵਰ ਵਾਲੇ ਮੂਹਰੇ ਚ ਹੱਥ ਆਇਆ ਹੁੰਦਾ। ਐਡੀ ਕੀ ਅੱਗ ਲੱਗੀ ਰੀਲ ਬਣਾਉਣ ਦੀ? ਆਰਾਮ ਨਾਲ ਬਣਾ ਕੋਈ। ਐਮੀ ਵੇ ਬੰਟਾ ਹੈ।
अर्ज किया है।
क्या किया?
अर्ज किया है।
क्या किया?
अर्ज किया है।
कब किया?
अर्ज किया है।
तूने किया या मैंने किया?
ये सब क्या देखना पड़ रहा है? अच्छा है मैं अंधा हूँ।
किया है। अपने लिए लड़े तो हम बुरे हो गए।
ਆਹ ਕਿਹੜੇ ਬੁੜੇ ਹੁੰਦੇ ਆ? ਪਿੱਛੇ ਜਾਣ ਨੂੰ ਕੀ ਸੀ, ਸੇਵਾ ਬੰਨੀ ਇਹਨਾਂ ਡੱਬੇ ਤੇ? ਇੱਥੇ ਰਹਿ ਕੇ ਗੱਲ ਕਰ।
Now I am eating chicken fry, friends.
Chicken fry friends.
Friends ਜਾਂ ਫਰੈਂਡਸ, ਆਪਾਂ ਕੀ ਲੈਣਾ, ਆਪਾਂ ਨੂੰ ਤਾਂ ਮਹਿਫਲ ਮਿਲ ਗਈ। ਚਲੋ ਆਓ ਚਿਕਨ ਖਾਈਏ।
Chicken fry.
Chicken fry, chicken fry.
Chicken fry, chicken fry.
Chicken fry, chicken fry.
How is the chicken fry?
How is the chicken fry?
Fine, fine chicken fry.
Fine, fine chicken fry.
Drinking, drinking.
Drinking, drinking.
Royal drinking.
Royal drinking.
Peg peg 90 ml.
Peg 90 ml.
Peg peg 90 ml.
Peg peg 90 ml.
ਮੈਂ ਕੀ ਘੂਸੀ ਭੋਰੀ ਜਾਂਦਾ? ਪੜ੍ਹਾਈ ਤਾਂ ਐ ਜਾਂਦਾ ਜਿਵੇਂ ਪੋਇਮ ਹੁੰਦੀ ਆ, ਪਰ ਹੈ ਤਾਂ ਪੋਇਮ ਪੱਲੇ ਕੱਲੇ ਸ਼ਰਾਬੀਆਂ ਲਈ ਆ।
ਟੈਟੂ ਰੱਖੇ ਗੁਪਤ ਰਕਾਨੇ, ਤੈਨੂੰ ਦੇਖ ਕੇ ਛਾਲ। ਟੈਟੂ ਰੱਖੇ ਗੁਪਤ ਰਕਾਨੇ।
ਗੁਪਤ ਉਹ ਹੁੰਦਾ ਜਿਹਨੂੰ ਕੋਈ ਨਾ ਵੇਖ ਸਕੇ ਜਾਂ ਜਿਹਨੂੰ ਸਿਰਫ ਆਪਣਾ ਪਾਰਟਨਰ ਵੇਖ ਸਕੇ, ਜਾਂ ਕੋਈ ਆਪਣੀ ਜ਼ਿੰਦਗੀ 'ਚ ਜਿਹੜਾ ਪਰਸਨਲੀ ਆਪਣੇ ਨਾਲ ਬੰਦਾ ਜੁੜਿਆ, ਜਿਹੜਾ ਸਿਰਫ ਉਹਨੂੰ ਹੀ ਹੱਕ ਹੈ ਵੇਖਣ ਦਾ, ਉਹ ਹੁੰਦਾ ਗੁਪਤ। ਇਹ ਤਾਂ ਸਾਰਿਆਂ ਨੇ ਵੇਖ ਲਿਆ, ਇਹ ਕੀ ਛਿੱਕੂ ਦਾ ਗੁਪਤ ਰਹਿ ਗਿਆ? ਟੈਟੂ ਰੱਖੇ, ਬੱਬਲ ਗਮ ਵਾਲਾ ਟੈਟੂ ਬਣਾਈ ਫਿਰਦੀ ਏ।
ਨਾਲ ਦਾ ਰੰਗ ਸਾਂਵਲਾ ਜੱਟ ਨਾਲ ਦਾ, ਬੜੇ ਪਏ ਆ ਸੰਦ ਡਿੱਗੀ ਵਿੱਚ।
ਸੰਦ ਕਿਹਾ ਉਹਨੇ। ਰੀਲਾਂ ਵਾਲਿਆਂ ਦੇ ਵਾਕਈ ਸ਼ੁਰੂ ਤੋਂ ਹੀ ਬੇੜਾ ਗਰਕ ਸੀਗਾ, ਜਦੋਂ ਜੀ ਕਰਦਾ ਉਦੋਂ ਹੀ ਕਾਰ ਘੁਮਾ ਦਿੰਦੀਆਂ ਐ। ਆਹ ਕਿਹੜਾ ਸੰਦ ਹੋਇਆ? ਆਹ ਤਾਂ ਮੰਨਿਆ, ਓ ਸੌਰੀ, ਠਾਰ।
ਜਿੱਥੇ ਮੂੰਹ ਮਾਰਨਾ ਮਾਰ, ਜਿੱਥੇ ਮੂੰਹ ਮਾਰਨਾ ਮਾਰ।
ਮੂੰਹ ਬਾਅਦ ਚ ਮਾਰ ਲੂ, ਪਹਿਲਾਂ ਤੂੰ ਨੱਕ ਚੁੰਗਲ ਮਾਰ। ਛੀ ਛੀ।
ਮਾਰ, ਪਰ ਬਾਅਦ ਚ ਆ ਕੇ ਮਾਫੀਆਂ ਨਾ ਮੰਗੀ।
ਮਾਫੀਆਂ ਨੂੰ ਤੂੰ ਬੜਾ ਮਿਸਪੂਜਾ। ਉਹ ਨੱਕ 'ਚ ਕੀ ਫਸਿਆ? ਕਾਗਜ਼ ਖਿੱਚ ਗਈ।
ਆਫਿਸ ਵਾਲਿਓ, ਕੀ ਚਾਹੀਦਾ? ਸਮੋਕਿੰਗ ਕਰਨ ਨੂੰ ਪਲੇਸ ਚਾਹੀਦੀ ਆ, ਮਿਲ ਜੂਗੀ।
ਲੈ ਦੱਸ, ਇਹ ਕਿਹੜਾ ਆਫਿਸ ਆ ਜਿਹੜੇ ਬੀੜੀਆਂ ਪੀਣ ਨੂੰ ਵੀ ਥਾਂ ਦਿੰਦੇ ਆ? ਸਾਲੇ ਤੁਸੀਂ ਕੰਮ ਕਰਾਣੇ ਆ ਜਾਂ ਬੀੜੀਆਂ ਪੀਣ ਤੇ ਲਾਣੇ ਆ? ਤੇ ਜਿਹੜੇ ਬੀੜੀਆਂ ਨਹੀਂ ਪੀਂਦੇ ਫਿਰ ਉਹ ਇੱਥੇ ਕੀ ਕਰਨ? ਆ ਠਾਰ ਕੀ ਕਰਾਵਾਂ ਤੈਨੂੰ?
ਗੱਲਾਂ ਕਰਨ ਨੂੰ ਕੁੜੀਆਂ ਚਾਹੀਦੀਆਂ, ਉਹ ਵੀ ਆ।
ਸਿਰਫ ਗੱਲਾਂ ਹੀ ਕਰਨੀਆਂ? ਉਹ ਤਾਂ ਫਿਰ ਸਾਡੀਆਂ ਕਸਟਮਰ ਕੇਅਰ ਨਾਲ ਵੀ ਹੋ ਜਾਣਗੀਆਂ। ਕੋਈ ਹੋਰ ਆਪਸ਼ਨ?
ਨੈਪ ਲੈਣ ਲਈ ਸੋਫਾ ਚਾਹੀਦਾ, ਲੱਗਾ ਆ।
ਸੋਫੇ ਤੇ ਮੈਂ ਨੈਪ ਨਹੀਂ ਲੈਣੀ, ਕੁਝ ਹੋਰ ਲੈ ਸਕਦੇ ਆ? ਇਹ ਜਿਹੜੀ ਸੈਕਿੰਡ ਥਰਡ ਆਪਸ਼ਨ ਇਹਨੂੰ ਇਕੱਠੀ ਕਰ ਲਈਏ ਕਿ ਨਹੀਂ?
ਨਹੀਂ ਆ ਆ।
दूर से ही देख लिया आपको।
ਕਰ ਲਾ ਬਾਤ, ਉਹਨਾਂ ਨੇ ਕੀ ਕੈਮਰਾ ਤੇਰੇ ਮੂੰਹ 'ਚ ਪਾਤਾ? ਚੱਲੀਆਂ ਹੈ ਨਹੀਂ, ਪਹਿਲਾਂ ਹੀ ਲੱਛਣ ਖਿਲਾਰਨ ਲੱਗ ਜਾਂਦੀਆਂ। ਕਰਦੀ ਬੇ ਕਟਰੀਨਾ ਕੈਫ।
कैसे हो?
ਹਾਂ, ਚੱਪਲ ਲਾ ਲੈ।
कैसे हो? थोड़ा आगे आ जाओ ना।
यार, अभी मत
आ जाओ, अच्छे लग रहे हो।
अच्छा ठीक है, अभी अच्छा यार, मैं घर के बाहर हूँ यार।
ਜਦੋਂ ਫਿਰ ਘਰ ਕੇ ਬਾਹਰ ਆ ਗਏ ਤੇ ਅੱਗੇ ਫਿਰ ਗੂੰ ਲੈਣ ਆਈ ਆ, ਉੱਥੇ ਹੀ ਖੜੀ ਰਹਿ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦਾ, ਇੰਨਾ ਲੱਛਣ ਕਿੱਥੋਂ ਭਰ ਜਾਂਦਾ ਇਹਨਾਂ 'ਚ ਯਾਰ। ਆ ਮੈਂ ਘਰ ਕੇ ਬਾਹਰ ਖੜੀ ਹਾਂ ਤੇ ਖੜੀ ਰਹਿ, ਅਗਲੇ ਕਿਤੇ ਨੂੰ ਚੱਕ ਕੇ ਲੈ ਕੇ ਚੱਲੇ ਆ।
बाहर हूँ यार मैं।
कैसे हो?
मैं अच्छी हूँ, आप लोग कहाँ से आए?
ਕੋਰੀਆ ਸੇ। ਇੱਥੋਂ ਹੀ ਆਏ ਹੋਣਗੇ, ਹੋਰ ਪਟਿਆਲੇ ਤੋਂ ਅਪ ਡਾਊਨ ਕੌਣ ਕਰਦਾ ਹੋਣਾ ਰੋਜ਼ ਬੰਬੇ ਨੂੰ? ਦੱਸ ਲੈ, ਕਹਾਂ ਸੇ ਆਏ ਹੈ ਆਪ, ਲੈ ਦੱਸ।
कहाँ से आए?
देखा आपको, दूर से ही देख लिया।
अच्छा ठीक है।
दूर से आपको क्लिक।
ਆ ਕੀ ਕਰਦੀ ਆ? ਲੱਛਣ ਦੇ ਕਰਦੀ। ਇਹੋ ਜਿਹੀ ਜਦੋਂ 10ਵੀਂ ਫੇਲ ਹੁੰਦੀ, ਉਹਨੂੰ ਬਣਾਉਟੀ ਫੁੱਲ ਬੋਲ ਦੋ, ਉਸ ਤੋਂ ਬਾਅਦ ਇਹੋ ਜਿਹੇ ਲੱਛਣ ਖਿਲਾਰਦੀ ਹੁੰਦੀ ਆ। ਹਾਂ, thank you 4 5।
ਕਿੰਨੀ ਪੋਲੀ ਪੋਲੀ ਬਰਫ।
ਬਰਫੀ ਨਹੀਂ ਪੋਲੀ, ਹੋਰ ਵੀ ਬਹੁਤ ਕੁਝ ਪੋਲਾ ਹੈ। ਕਿੰਨਾ ਪੋਲਾ ਮੇਰਾ ਪੰਜ ਆ।
ਕੌਣ ਕਹਿੰਦਾ ਕਿ ਵਿੰਟਰਸ ਚਲੇ ਗਏ ਆ, ਸਨੋ ਨੇ ਆਉਣਾ ਨਹੀਂ ਹੁਣ? ਆਹ ਦੇਖੋ, ਗਾਹ ਪਾਤਾ ਨਾ ਫਿਰ ਤੋਂ ਸਨੋ ਨੇ। ਚਲੋ।
ਤੇ ਇਹ ਗਾਹ ਪੈ ਗਿਆ, ਫਿਰ ਇਹ ਕੀ ਆ?
ਇਹਨੂੰ ਕਹਿੰਦੇ ਆ ਕੈਨੇਡਾ।
ਤੂੰ ਐਵੇਂ ਲੱਗਿਆ ਪਿਆ, ਕਿੱਥੇ ਰਹੀ ਜਾਂਦਾ?
ਅਭੀ ਚੱਕ।
ਐਂਜਲ, ਕੀ ਕਰੀ ਜਾਂਦੀ ਹੈ?
ਬੰਦੇ ਵੀ ਸਸਤੇ ਤੇ ਗੱਡੀਆਂ ਵੀ ਸਸਤੀਆਂ, ਸਮਝ ਨਹੀਂ ਆਉਂਦੀ ਕੁੜੀਆਂ ਨੂੰ ਮਸ਼ਹੂਰੀਆਂ ਕਰਨ ਨੂੰ ਕਿਉਂ ਰੱਖਦੇ ਆ। ਸ਼ੁਕਰ ਹੈ ਪੰਜਾਬ 'ਚ ਨਹੀਂ ਇਹ ਚੀਜ਼ ਆਈ ਅਜੇ। ਦੰਦ ਪਵਾਣੇ ਐ ਹਲੀ, ਉਹਨੇ ਕੀ ਹੱਡ ਖਾਣਾ ਦੰਦਾਂ ਨਾਲ?
ਕੀ ਦੇਖੀ ਜਾਂਦਾ?
ਉਹੀ ਜੋ ਤੂੰ ਵਿਖਾਈ ਜਾਂਦਾ।
ਕੀ ਦੇਖੀ ਜਾਂਦਾ? ਗੱਡੀਆਂ ਦਿਖਾ ਰਹੇ ਸੀ ਸਾਰਾ ਦਿਨ, ਕੁੜੀਆਂ ਤੇ ਨਿਗਾਹ, ਕੰਮ ਕੁਮ।
ਜੇ ਗੱਡੀਆਂ ਦਿਖਾ ਰਹੇ ਸੀ ਤਾਂ ਵਿੱਚ ਫਿਰ ਇਹ ਕੀ ਲੈਣ ਆਈ ਸੀ? ਚੱਪਲਾਂ ਤਾਂ ਫਿਰ ਕੈਮਰਾਮੈਨ ਭਾਲਦਾ ਕਿ ਨਹੀਂ?
ਕੁੜੀਆਂ ਤੇ ਨਿਗਾਹ, ਕੰਮ ਕੁਮ ਕਰ ਲਓ, ਕੋਈ ਗੱਡੀ ਗੁੱਡੀ ਲੈ ਲਓ, ਕੋਈ ਕੰਮ ਕਰ ਲਓ, ਉੱਭਰ ਕਰ ਲਓ।
ਗੱਡੀਆਂ ਤੁਸੀਂ ਵੇਚ ਲੈਂਦੇ ਹੋ, ਫਿਰ ਇਹ ਕੀ ਗੁਲਗੁਲੇ ਤਲਣ ਨੂੰ ਰੱਖੀ ਇੱਥੇ? ਕੰਮ ਤਾਂ ਇਹਦਾ ਵੀ ਕੋਈ ਹੋਊਗਾ ਨਾ ਇੱਥੇ ਕਿ ਨਹੀਂ? ਆ ਲੈ।
You know Mercedes, you know Audi, you know Mustang. Do you know Volvo?
ਹੁਣ ਵੀ ਆਖਦੇ ਕੁੜੀਆਂ ਨਹੀਂ ਵੇਖਦੇ, ਗੱਡੀਆਂ ਵੇਖੋ।
बस अच्छी चाय और अच्छा खाना कभी मत बनाओ, नहीं तो रोज बनाना पड़ेगा आप लोगों को।
ਆਹੋ, ਤਾਂ ਹੀ ਤੂੰ ਚੰਗੀਆਂ ਰੀਲਾਂ ਨਹੀਂ ਬਣਾਉਂਦੀ।
जब भी चाय बनाओ, चाय में चीनी या चाय पत्ती ज़्यादा डाल दो। खाना बनाओ, उसमें नमक ज़्यादा डाल दो, ताकि आपकी परमानेंट छुट्टी हो जाए घर के काम से।
ਇਹਦੇ ਮਗਰ ਨਾ ਲੱਗਿਓ, ਇਹ ਤੁਹਾਡੇ ਲਾਹਨਤਾਂ ਪਵਾਊਗੀ ਸਹੁਰੇ ਘਰੋਂ, ਨਾਲੇ ਤੁਹਾਡੇ ਤੇ ਨਾਲੇ ਤੁਹਾਡੇ ਘਰਦਿਆਂ ਦੇ ਵੀ। ਚੰਗੀ ਚਾਹ ਕਦੇ ਨਾ ਬਣਾਓ। ਹੋਰ ਕੀ ਕਰਨ ਉਹ ਜ਼ਿੰਦਗੀ 'ਚ, ਕਰਨ ਕੀ ਆਈਆਂ? ਹੁਣ ਸਾਰੀਆਂ ਥੋੜੀ ਕਲਪਨਾ ਚਾਵਲਾ ਬਣ ਜਾਣਗੀਆਂ।
ਇਹ ਗੱਡੀ ਤੁਹਾਨੂੰ ਕੈਨੇਡਾ 'ਚ ਕਿਤੇ ਦੇਖਣ ਨੂੰ ਨਹੀਂ ਮਿਲਣੀ। ਇਹ ਆ 1986 ਨਿਸਾਨ ਸਕਾਈਲਾਈਨ।
ਅੱਛਾ, ਕੀ ਬਾਤ ਹੈ।
ਪੂਰੇ ਕੈਨੇਡਾ ਦੇ ਵਿੱਚ ਸਿਰਫ ਦੋ ਗੱਡੀਆਂ ਆ।
ਨਾਲੇ ਕਹਿੰਦੇ ਹੋ ਕੈਨੇਡਾ 'ਚ ਹੈ ਨਹੀਂ, ਨਾਲੇ ਕਹਿੰਦੇ ਹੋ ਸਾਡੇ ਕੋਲੇ ਦੋ ਆ। ਇਹ ਤਾਂ ਫਿਰ ਭਾਜੀ ਤੁਸੀਂ ਛੋਟੀ ਜਿਹੀ ਘੂਸੀ ਭੋਰਤੀ ਕਿ ਨਹੀਂ?
ਗੱਡੀ ਲੱਭ ਵੀ ਗਈ, ਇਹ ਗੱਡੀ ਰੋਡ ਤੇ ਲੈ ਕੇ ਨਾ ਜਾਇਓ ਜੇ ਤੁਹਾਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਕਿਉਂਕਿ ਏਅਰ ਬੈਗ ਹੈ ਨਹੀਂ ਹੈ, ਕਿਤੇ ਮੂੰਹ ਮੱਥਾ ਨਾ ਪੜਵਾ ਲਿਓ।
ਮੂੰਹ ਮੱਥੇ ਨੂੰ ਭਾਜੀ ਇਹ ਗੱਡੀ ਚਲਾ ਰਹੇ ਆ ਜਾਂ ਫਿਰ ਸਾਈਕਲ? ਆਹੋ, ਇੰਜਨ ਤਾਂ ਜਿਵੇਂ ਏਅਰ ਬੈਗਾਂ ਸਿਰ ਤੇ ਤੁਰੀ ਫਿਰਦੀ ਐ। ਜੇ ਨਹੀਂ ਚੱਲਣੀ ਤਾਂ ਫਿਰ ਇਹ ਚਲਾਉਣੀ ਹੈ ਜਾਂ ਡਾਉਣੀ ਹੈ? ਡਰਾਈ ਜਾਂਦਾ।
ਕੀ ਤੁਹਾਨੂੰ ਪਤਾ ਪਰੌਂਠੇ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆ?
ਨਹੀਂ।
ਕੀ ਕਹਿੰਦੇ ਆ? ਨਹੀਂ ਪਤਾ?
ਨਹੀਂ।
ਯਾਰ, ਕਦੋਂ ਸਿੱਖੋਗੇ ਅੰਗਰੇਜ਼ੀ?
ਓ
ਅੰਗਰੇਜ਼ੀ। ਪਰੌਂਠੇ ਨੂੰ ਅੰਗਰੇਜ਼ੀ 'ਚ ਕਹਿੰਦੇ ਆ ਪਰਾਠਾ।
क्या देखना पड़ रहा है? अच्छा है मैं अंधा हूँ।
ਐਵੇਂ ਘਰ ਦੀਆਂ ਔਰਤਾਂ ਨੂੰ ਕਮਜ਼ੋਰ ਨਾ ਆਖਿਆ ਕਰੋ। ਇਹੋ ਜਿਹੀਆਂ ਵੀ ਹੁੰਦੀਆਂ ਜਿਹੜੀਆਂ ਫਾਲਤੂ ਟਾਈਮ ਦੇ ਵਿੱਚੋਂ ਵਾਹੀਆਤ ਟਾਈਮ ਕੱਢ ਕੇ ਵੀ ਰੀਲਾਂ ਬਣਾ ਲੈਂਦੀਆਂ। ਫਿਰ ਤੁਸੀਂ ਆਖਦੇ ਹਾਂ, ਇਹਦਾ ਪਿੰਡ ਦੱਸੋ ਕਿਹੜਾ ਮੈਨੂੰ। ਬਰਾਲੀ ਦਾ ਤਾਂ ਪਤਾ ਨਹੀਂ, ਪਰ ਇਹਦੇ ਪਿੰਡ ਮੈਂ ਟੱਟੀਆਂ ਦੀ ਗੋਲੀ ਜ਼ਰੂਰ ਭੇਜਣੀ ਆ। ਕਈ ਕੁ ਕਮੈਂਟਾਂ 'ਚ ਇਹ ਵੀ ਆਖਣਗੇ ਕਿ ਔਰਤ ਪੇ ਹੱਥ ਉਠਾਤਾ ਹੈ, ਲੜਕੀ ਪੇ ਹੱਥ ਉਠਾਤਾ ਹੈ। ਤੇ ਤੁਸੀਂ ਚੱਲ ਜਾਓ, ਜਾ ਕੇ ਖਾ ਲਓ ਚੱਪਲਾਂ। ਤੁਹਾਨੂੰ ਕਿਹਨੇ ਆਖਿਆ ਸਟੇਸ਼ਨਾਂ ਤੇ ਰੀਲਾਂ ਬਣਾਉਣ ਨੂੰ? ਸਟੇਸ਼ਨ ਰੀਲਾਂ ਬਣਾਉਣ ਨੂੰ ਬਣੇ ਆ? ਜਿੱਥੇ ਜੀ ਕਰਦਾ ਉੱਥੇ ਰੀਲਾਂ ਲੈ ਕੇ ਸ਼ੁਰੂ ਹੋ ਜਾਂਦੇ ਆ। ਪਹਿਲਾਂ ਪੁਰਾਣੇ ਟਾਈਮ 'ਚ ਵੀ ਕਿਆ ਪਾਰਕ ਹੁੰਦੇ ਸੀ, ਅੰਕਲ ਹੁੰਦੇ ਸੀ, ਹੱਸਦੇ ਸੀ ਬੁੜੇ, ਆਂਟੀਆਂ ਵਿਚਾਰੀਆਂ ਵਧੀਆ ਕੱਪੜੇ ਪਾ ਕੇ ਸੈਰ ਕਰਨ ਜਾਂਦੀਆਂ ਸੀ। ਹੁਣ ਚੱਲ ਜਾਓ ਪਾਰਕ 'ਚ, ਆਹ ਚਾਰ ਨਿੱਬੇ ਖੜੇ ਹੋਣਗੇ, ਛਈਆਂ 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 ਕਰਨ ਨੂੰ ਬਣੇ ਆ ਪਾਰਕ ਸਾਰੇ।
ਛਮਕ ਛੱਲੋ।
ਇਹ ਸਕੂਲ 'ਚ ਹੀ ਪੜ੍ਹਦੀਆਂ ਨੇ ਪੱਕਾ। ਛਮਕ ਛੱਲੋ ਨਹੀਂ, ਟਿਊਸ਼ਨ ਚੱਲੋ। ਚਲੋ ਤੂੰ ਕੀ ਵੇਖੀ ਨੇ ਇੱਧਰ, ਚੱਲ ਤੂੰ ਵੀ।
ਉਹ ਡਿੱਗਣਾ ਜਾਵਾਂ, ਆਇਆ ਆਇਆ ਐਂਜਲ ਵੈਸੇ।
ਨੀਂਦ ਆ।
ਆ ਮੇਰੀ ਬੁਗੜੀ, ਹੈਲੋ, ਏ ਹਾਂ ਹੋ ਮੇਰੀ ਬੁਗੜੀ, ਕੀ ਹੋਇਆ? ਗਰਮ ਹੀ ਹੋ?
ਮੂੰਹ ਦੇਖ ਲੋ ਖੋਲਿਆ ਜਿਵੇਂ ਟਾਇਰ ਖਾਣਾ ਹੁੰਦਾ ਸਾਲਿਆ, ਦਹੀਂ ਵੀ ਗਰਮ ਹੁੰਦੀ ਆ।
ਹਾਂ ਹੋ ਮੇਰੀ ਬੁਗੜੀ, ਕੀ ਹੋਇਆ? ਗਰਮ ਹੀ ਹੋ?
ਕਰਦੀ ਤਾਂ ਐ ਜਿਵੇਂ ਕੋਲਾ ਖਾਦਾ ਹੁੰਦਾ ਨਿੱਬੇ। ਅੱਜ ਦੇ ਲਈ ਇੰਨੇ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤੈਨੂੰ ਪੁੱਛਿਆ ਵੀ ਨਹੀਂ, ਖਾ ਤੂੰ ਆਪਦਾ।
ਬੜੀ ਘੈਂਟ ਚੀਜ਼ ਆ।
ਹਾਂ, ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਜਾਇਓ। ਰੀਲਾਂ ਵਾਲੇ ਨੇ ਇੱਕ ਤਾਂ ਟੈਟੂ ਰੱਖਾਂ ਗੁਪਤ ਗੁਪਤ ਕਰਾਵਾਂ ਤੈਨੂੰ ਗੁਪਤ।